ਦੋਸਤੋ ਅੱਜ ਮੈਂ ਤੁਹਾਡੇ ਨਾਲ ਚਰਚਾ ਕਰਨਾ ਚਾਹਣਾ ਹਾਂ ਜਿਹੜਾ ਬੜਾ ਅਨਿਆਇ ਹੋ ਰਿਹਾ ਵਾ ਪੰਜਾਬ ਦੇ ਸਿੱਖ ਨੌਜਵਾਨਾਂ ਨਾਲ ਭਾਈ ਅੰਮ੍ਰਿਤਪਾਲ ਸਿੰਘ ਅਤੇ ਦੂਸਰਿਆਂ ਨਾਲ ਜਿਨ੍ਹਾਂ ਨੂੰ ਹਜ਼ਾਰਾਂ ਕਿਲੋਮੀਟਰ ਦੂਰ ਡਿਬਰੂਗੜ੍ਹ ਦੀਆਂ ਅਸਾਮ ਦੀਆਂ ਜੇਲਾਂ ਵਿੱਚ ਪਿਛਲੇ 1 ਸਾਲ ਤੋਂ ਜ਼ਿਆਦਾ ਨਜ਼ਰਬੰਦ ਕਿਤਾ ਹੋ ਰਿਹਾ ਮੈਨੂੰ ਸਮਝ ਨਹੀਂ ਆਉਂਦੀ ਕਿ ਪੰਜਾਬ ਹੋਵੇ ਤੇ ਪੰਜਾਬ ਇੱਕੋ ਇੱਕ ਸਟੇਟ ਹੈ ਜਿੱਥੇ ਇੱਕ ਮਾਈਨੋਰਿਟੀ ਸਿੱਖਾਂ ਦਾ ਬੋਲਬਾਲਾ ਹੈ ਔਰ ਹਮੇਸ਼ਾ ਇੱਥੇ ਪੰਜਾਬ ਦੇ ਵਿੱਚ ਜਿਹੜਾ ਚੀਫ ਮਿਨਿਸਟਰ ਬਣਦਾ ਉਹਦੀ ਪਹਿਲੀ ਤਰਜੀਹ ਇਹ ਹੁੰਦੀ ਆ ਕਿ ਮੈਂ ਆਪਣੀ ਕਮਿਊਨਿਟੀ ਦਾ ਪੰਜਾਬ ਦੇ ਕਿਸਾਨਾਂ ਦਾ ਪੰਜਾਬ ਦੇ ਮੁੱਦਿਆਂ ਦੇ ਪੈਰਵਾਹੀ ਕਰਾਂ ਔਰ ਪੰਜਾਬ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਦੁਖਾਂਤ ਨਾ ਵਾਪਰਨ ਦਿਆਂ ਪਰੰਤੂ ਭਗਵੰਤ ਮਾਨ ਤੇ ਮੈਨੂੰ ਬਹੁਤ ਰੰਜ ਬੜਾ ਅਫਸੋਸ ਔਰ ਬਹੁਤ ਭਾਰੀ ਇਹ ਗਿਲਾ ਹੈ ਕਿ ਤੂੰ ਪੰਜਾਬ ਦਾ ਰਹਿਣ ਵਾਲਾ ਹੋ ਕੇ ਇੱਕ ਪੰਜਾਬ ਦੀ ਇਨਕਲਾਬੀ ਪੱਗ ਬੰਨ ਕੇ ਪਿੱਛੇ ਬਾਬਾ ਸਾਹਿਬ ਅੰਬੇਦਕਰ ਤੇ ਸ਼ਹੀਦ ਭਗਤ ਸਿੰਘ ਦੀਆਂ ਫੋਟੋਆਂ ਟੰਗ ਕੇ ਘਰ ਕੀ ਰਹੇ ਹੁਣ ਤੁਸੀਂ ਦਿੱਲੀ ਦੇ ਕਹਿਣ ਦੇ ਉੱਤੇ ਪਹਿਲਾਂ ਭਾਈ ਅਮਰਪਾਲ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਕਲਸੀ ਔਰ ਹੋਰਨਾ ਨੌਜਵਾਨਾਂ ਤੇ ਐਨਐਸਏ ਲਈ ਜੋ ਕਿ ਸਰਾਸਰ ਗਲਤ ਸੀ ਅਗਰ ਪੰਜਾਬ ਦੇ ਵਿੱਚ ਉਹਨਾਂ ਨੇ ਕੋਈ ਵੀ ਗੱਲ ਕਾਨੂੰਨ ਤੋੜਿਆ ਸੀ ਤਾਂ ਸਾਡੇ ਕੋਲ ਪੁਲਿਸ ਹੈ ਸਾਡੇ ਕੋਲ ਜੁਡੀਸ਼ੀਅਲ ਕੋਰਟਸ ਨੇ ਸਾਡੇ ਕੋਲ ਜੇਲ੍ਹਾਂ ਨੇ ਤੁਸੀਂ ਕਿਸੇ ਨੂੰ ਵੀ ਪੰਜਾਬ ਦੇ ਵਿੱਚ ਟ੍ਰਾਇਲ ਕਰੋ ਉਸ ਨੂੰ ਬਣਦੀਆਂ ਧਾਰਾਵਾਂ ਲਾਓ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਵਿੱਚ ਰੱਖੋ ਤਾਂ ਕਿ ਉਹਨਾਂ ਦੇ ਮਾਪਿਓ ਉਹਨਾਂ ਦੇ ਪੇਰੈਂਟਸ ਜਿਹੜੇ ਮਿਲ ਸਕਣ ਔਰ ਟਾਡਾ ਤੇ ਯੁਆਪਾ ਤੇ ਐਨਐਸਏ ਇਹ ਤਾਂ ਅੱਜ ਦੇ ਵਿਸ਼ਵ ਦੇ ਵਿੱਚ ਕੋਈ ਦੁਨੀਆ ਦਾ ਕੋਈ ਦੇਸ਼ ਲਾਉਣ ਨੂੰ ਤਿਆਰ ਨਹੀਂਗਾ ਇਹ ਹਿਊਮਨ ਰਾਈਟਸ ਤੇ ਬਹੁਤ ਕੋਰ ਉਲੰਘਣਾ ਮੰਨੀ ਗਈ ਆ ਪਰ ਪੰਜਾਬ ਦੇ ਮੁੱਖ ਮੰਤਰੀ ਨੇ ਨਾ ਸਿਰਫ ਐਨਐਸਏ ਲਾਈ ਪਿਛਲੇ ਸਾਲ ਔਰ ਬਹੁਤ ਡਰਾਮਾ ਰਚਿਆ 6 7 ਜ਼ਿਲ੍ਹਿਆਂ ਦੀ ਪੁਲਿਸ ਐਡਾ ਮਗਰ ਚਾੜੀ ਜਿਵੇਂ ਕਿ ਪਤਾ ਨਹੀਂ ਕੌਣ ਕੀ ਕਰ ਗਿਆ ਵਾ ਹਾਲਾਂਕਿ ਭਾਈ ਅਮਰਿਤਪਾਲ ਸਿੰਘ ਦਾ ਜਿਹੜੀ ਕਾਰਗੁਜ਼ਾਰੀ ਅੱਜ ਦੀ ਮੋٹے ਤੌਰ ਤੇ ਇੱਕ ਤਾਂ ਉਹ ਅਮਰਿਤ ਦਾ ਪ੍ਰਚਾਰ ਕਰ ਰਿਹਾ ਸੀਗਾ ਸਿੱਖੀ ਦਾ ਪ੍ਰਚਾਰ ਕਰ ਰਿਹਾ ਸੀਗਾ ਦੂਸਰਾ ਉਹ ਨਸ਼ੇ ਦੇ ਖਿਲਾਫ ਲੜਾਈ ਲੜਦਿਆ ਸੀਗਾ ਆ ਕੱਲ ਪਰਸੋਂ ਦਾ ਤੁਸੀਂ ਦੇਖ ਰਹੇ ਹੋ ਕਿ ਕੱਲੇ ਮੋਗੇ ਜ਼ਿਲ੍ਹੇ ਦੇ ਚਾ ਥੋੜੇ ਜਿਹੇ ਇਲਾਕੇ ਵਿੱਚ 14-15 ਨਸ਼ੇ ਦੇ ਨਾਲ ਮੌਤਾਂ ਹੋ ਗਈਆਂ ਤਾਂ ਪੰਜਾਬ ਸਰਕਾਰ ਤਾਂ ਨਸ਼ਾ ਕੰਟਰੋਲ ਕਰ ਨਹੀਂ ਪਾਰੀ ਤਾਂ ਇੱਕ ਆਦਮੀ ਪ੍ਰਚਾਰਕ ਦੇ ਤੌਰ ਤੇ ਜੇ ਕੋਈ ਕੰਮ ਕਰਦਾ ਸੀਗਾ ਤੁਸੀਂ ਉਹਨੂੰ ਫੜ ਕੇ ਐਨਐਸਏ ਲਾ ਕੇ ਅੰਦਰ ਦੇ ਦਿੱਤਾ ਵਾ ਔਰ ਇੱਥੇ ਹੀ ਬਸ ਨਹੀਂ ਇਹ ਇੱਕ ਲੋਕਾਂ ਦੇ ਫਤਵੇ ਦਾ ਵੀ ਤੁਸੀਂ ਅਪਮਾਨ ਕਰ ਰਹੇ ਹੋ ਜਿਸ ਢੰਗ ਦੇ ਨਾਲ ਹੁਣ ਰੀਸੈਂਟਲੀ ਲੋਕ ਸਭਾ ਦੇ ਵਿੱਚ ਭਾਈ ਅਮਰਪਾਲ ਸਿੰਘ ਨੂੰ 2 ਲੱਖ ਤੋਂ ਜ਼ਿਆਦਾ ਵੋਟਾਂ ਨੇ ਖਡੂਰ ਸਾਹਿਬ ਵੋਟਰਜ਼ ਨੇ ਜਿਤਾ ਕੇ ਭੇਜਿਆ ਪਾਰਲੀਮੈਂਟ ਵਿੱਚ ਇਹਦਾ ਮਤਲਬ ਇਹ ਆ ਕਿ ਅਸੀਂ ਸਹਿਮਤ ਨਹੀਂ ਜੋ ਪੰਜਾਬ ਸਰਕਾਰ ਨੇ ਉਹਦੇ ਤੇ ਐਨਐਸਏ ਲਾਈ ਆ ਅਸੀਂ ਉਸ ਦਾ ਵਿਰੋਧ ਕਰਦੇ ਆ ਅਸੀਂ ਭਾਏ ਅਮਰਿਤ ਸਿੰਘ ਅਮਰਿਤਪਾਲ ਸਿੰਘ ਦੇ ਹਾਮੀ ਆ ਜੋ ਉਹ ਨਸ਼ੇ ਦੇ ਖਿਲਾਫ ਪ੍ਰਚਾਰ ਕਰ ਰਿਹਾ ਸੀ ਜਾਂ ਸਿੱਖੀ ਦਾ ਪ੍ਰਚਾਰ ਕਰ ਰਿਹਾ ਸੀ ਉਹਨਾਂ ਨੇ ਉਹਦੇ ਤੇ ਬੋਰ ਲਾਈ ਆ ਪਰ ਤੁਸੀਂ 3-4 ਲੱਖ ਵੋਟਰਾਂ ਦਾ ਅਪਮਾਨ ਕਰਕੇ ਆਪਣੀ ਹੈਂਕਰਡ ਵਿੱਚ ਦਿੱਲੀ ਦੇ ਕੈਨ ਤੇ ਦਿੱਲੀ ਦੀ ਕੇਂਦਰ ਸਰਕਾਰ ਦੇ ਕੈਨ ਤੇ ਉਥੋਂ ਦੇ ਹੋਮ ਡਿਪਾਰਟਮੈਂਟ ਦੇ ਕੈਨ ਤੇ ਤੁਸੀਂ ਜੋ ਹੈ ਉਹਨਾਂ ਨੂੰ ਇੱਕ ਵਾਰ ਫਿਰ ਉਹਨਾਂ ਦੀ ਮਿਆਦ ਜਿਹੜੀ ਆ ਸਾਰੇ ਐਨਐਸਏ ਦੇ ਜਿਹੜੇ ਡਿਟੈਂਸ਼ਨ ਆਰਡਰਸ ਨੇ ਉਹਨਾਂ ਦੀ ਵਧਾ ਕੇ ਕੋਈ ਅਖਬਾਰਾਂ ਨੇ ਲਿਖਿਆ ਵਾ ਕਿ 3 ਮਹੀਨੇ ਵਧਾਈ ਆ ਇਹ ਵੀ ਨਹੀਂ ਪਤਾ ਲੱਗਣ ਦੇ ਰਹੇ ਤੁਸੀਂ ਕਿ 3 ਮਹੀਨੇ ਵਧਾਈ ਆ ਕਿ ਸਾਲ ਵਧਾਈ ਆ ਕੁਝ ਅਖਬਾਰਾਂ ਲਿਖਦੀਆਂ ਨੇ ਕਿ ਤੁਸੀਂ ਸਾਲ ਇੱਕ ਵਧਾਈ ਆ ਔਰ ਅਗਰ ਇਸ ਤਰ੍ਹਾਂ ਨਾਲ ਤੁਸੀਂ 1 ਸਾਲ ਵਧਾਈਆ ਤਾਂ ਇਹ ਮੈਂ ਸਮਝਦਾ ਕਿ ਦਿਸ ਇਜ਼ ਗ੍ਰੋਸ ਇਨਜਸਟਿਸ ਗ੍ਰੋਸ ਵਾਇਲੇਸ਼ਨ ਆਫ ਹਿਊਮਨ ਰਾਈਟਸ ਤੁਸੀਂ ਤੁਹਾਨੂੰ ਇਹ ਚਾਹੀਦਾ ਵਾ ਕਿ ਤੁਸੀਂ ਇਹਨਾਂ ਨੂੰ ਇਮੀਡੀਏਟਲੀ ਪਹਿਲੇ ਕਦਮ ਵੱਚੋ ਇਹਨਾਂ ਨੂੰ ਪੰਜਾਬ ਦੀਆਂ ਜਿਲ੍ਹਾਂ ਵਿੱਚ ਸ਼ਿਫਟ ਕੀਤਾ ਜਾਵੇ ਔਰ ਇਹਨਾਂ ਦਾ ਕੇਸ ਤੁਰੰਤ ਰਿਵਿਊ ਕਰਕੇ ਜਿਹੜੀ NSA ਐਸ ਨੂੰ ਤੋੜਿਆ ਜਾਵੇ ਅਗਰ ਉਹਨਾਂ ਨੇ ਕਿਸੇ ਤਰ੍ਹਾਂ ਦਾ ਵੀ ਕੋਈ ਆਫੈਂਸ ਕੀਤਾ IPC ਦੇ ਧਾਰਾ ਦੇ ਤਹਿਤ ਤੁਹਾਡੇ ਕੋਲ ਸੈਕਸ਼ਨਸ ਅਵੇਲੇਬਲ ਨੇ ਤੁਸੀਂ ਚਾਹੇ 452 ਲਾਓ ਚਾਹੇ 307 ਲਾਓ ਚਾਹੇ ਤੁਸੀਂ ਕੋਈ ਹੋਰ ਸੈਕਸ਼ਨ ਲਾ ਕੇ ਉਸ ਨੂੰ ਪੰਜਾਬ ਦੇ ਵਿੱਚ ਟ੍ਰਾਇਲ ਕਰਕੇ ਪੰਜਾਬ ਦੀ ਜੇਲ੍ਹ ਵਿੱਚ ਰੱਖਿਆ ਜਾਵੇ ਅਵਲ ਤਾਂ ਕੋਈ ਬਹੁਤ ਜ਼ਿਆਦਾ ਵਾਇਲੈਂਸ ਹੋਇਆ ਨਹੀਂ ਸੀਗਾ ਔਰ ਬਿਨਾ ਕਿਸੇ ਵਾਇਲੈਂਸ ਤੋਂ ਬੋਲ ਬਿਨਾ ਕਿਸੇ ਭੰਨ ਤੋੜ ਤੋਂ ਕਿਸੇ ਜਾਨੀ ਮਾਲੀ ਨੁਕਸਾਨ ਤੋਂ ਕਿਸੇ ਨੂੰ ਇੰਨੀ ਹਜ਼ਾਰਾਂ ਕਿਲੋਮੀਟਰ ਦੂਰ ਰੱਖਣਾ ਬਹੁਤ ਵੱਡੀ ਗੱਲ ਇਹਦੇ ਮੁਕਾਬਲੇ ਤੇ ਕੰਗਣਾ ਰਣੋਤ ਨੇ ਕਿੰਨੀ ਭੈੜੀ ਸਟੇਟਮੈਂਟ ਦਿੱਤੀ ਆ ਕਿੰਨੀ ਅੱਗ ਲਾਈ ਹਿਮਾਚਲ ਪ੍ਰਦੇਸ਼ ਦੇ ਵਿੱਚ ਕਿੰਨਾ ਸਾਡਾ ਜਿਹੜੇ ਉੱਥੋਂ ਦੇ ਪੰਜਾਬੀ ਟੂਰਿਸਟ ਨੇ ਉਹਨਾਂ ਦਾ ਕਿੰਨਾ ਭਾਰੀ ਨੁਕਸਾਨ ਹੋ ਰਿਹਾ ਉਹਦੇ ਤੇ ਤਾਂ ਕੋਈ ਐਨਐਸਏ ਨਾ ਹਿਮਾਚਲ ਸਰਕਾਰ ਨੇ ਲਾਈ ਆ ਤੇ ਨਾ ਕੋਈ ਕੇਂਦਰ ਸਰਕਾਰ ਨੇ ਲਾਈ ਆ ਇਸੇ ਗੱਲ ਤੋਂ ਭਗਵੰਤ ਨੂੰ ਸਬਕ ਸਿੱਖਣਾ ਚਾਹੀਦਾ ਵਾ ਔਰ ਉਹਨੇ ਕੀ ਕਿਹਾ ਸੀਗਾ ਵੱਜਿਆ ਤਾਂ ਉਹਦੇ ਥੱਪੜ ਸੀਗਾ ਔਰ ਥੱਪੜੇ ਅਸਲੀ ਵੱਜਿਆ ਕਿਉਂਕਿ ਉਹ ਕਿਸਾਨਾਂ ਦਾ ਅਪਮਾਨ ਕਰਦੀ ਸੀ ਉਹਨਾਂ ਦੀਆਂ ਔਰਤਾਂ ਨੂੰ ਟੱਕੇ ਟੱਕੇ ਦੀਆਂ ਔਰਤਾਂ ਕਹਿੰਦੀ ਸੀ ਔਰ ਉਹਦੇ ਜਦੋਂ ਥੱਪੜ ਵੱਜਾ ਤੇ ਉਹਨੇ ਸਿੱਧੀ ਗੱਲ ਪੰਜਾਬ ਦੇ ਵਿੱਚ ਉਗਰਵਾਦ ਤੇ ਅਤੰਕਵਾਦ ਨਾਲ ਕਨੈਕਟ ਕਰਦੀ ਮਤਲਬ ਕਿ ਹਿਮਾਚਲ ਪ੍ਰਦੇਸ਼ ਦੇ ਲੋਕਾਂ ਨੂੰ ਪੜਕਾਇਆ ਔਰ ਉਸ ਪੜਕਾਓ ਦੇ ਵਿੱਚ ਆਣ ਕੇ ਤੁਸੀਂ ਦੇਖਿਆ ਕਿ ਹਿਮਾਚਲ ਵਿੱਚ ਬਹੁਤ ਬੁਰੀ ਤਰ੍ਹਾਂ ਨਾਲ ਸਾਡੇ ਪੰਜਾਬੀਆਂ ਦੇ ਨਾਲ ਉੱਥੇ ਵਿਵਹਾਰ ਹਿਮਾਚਲ ਕੀਤਾ ਗਿਆ ਪਰ ਉਹਦੇ ਤੇ ਤਾਂ ਕੋਈ ਐਨਐਸਸੀ ਨਹੀਂ ਹੈ ਔਰ ਇੱਥੇ ਬਾਸ ਨਹੀਂ ਅੱਜ ਦੇਸ਼ ਦੇ ਵਿੱਚ ਬਹੁਤ ਸਾਰੇ ਲੋਕ ਇਦਾਂ ਦੇ ਨਹੀਂ ਬੜੇ ਜ਼ਿੰਮੇਵਾਰ ਵਿਅਕਤੀ ਨੇ ਕਈ ਚੁਣੇ ਹੋਏ ਲੋਕ ਨੇ ਕੋਈ ਆਰਐਸਐਸ ਦੇ ਵੱਡੇ ਲੀਡਰਸ ਨੇ ਉਹ ਤਾਂ ਛਣਿਆਮ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਨੇ ਉਹਨਾਂ ਤੇ ਵੀ ਕੋਈ ਐਨਐਸਏ ਨਹੀਂ ਲੱਗਦੀ ਤਾਂ ਕੇਵਲ ਚੁਣ ਕੇ ਪੰਜਾਬ ਦੇ ਵਿੱਚੋਂ ਇਹਨਾਂ ਨੌਜਵਾਨਾਂ ਦੇ ਉੱਤੇ ਐਨਐਸਏ ਲਾਉਣੀ ਇਹਦਾ ਮਤਲਬ ਕਿ ਨਾ ਸਿਰਫ ਤੁਸੀਂ ਆਪਣੀ ਕੌਮ ਦੇ ਨਾਲ ਗਦਾਰੀ ਕਰ ਰਹੇ ਹੋ ਆਪਣੇ ਸੂਬੇ ਦੇ ਲੋਕਾਂ ਨਾਲ ਗਦਾਰੀ ਕਰ ਰਹੇ ਹੋ ਬਲਕਿ ਤੁਸੀਂ ਇਹ ਆਪਣਾ ਹੋਮ ਡਿਪਾਰਟਮੈਂਟ ਜਿਹੜਾ ਹੈ ਉਹ ਕੰਪਲੀਟ ਸਰੈਂਡਰ ਵੀ ਕਰ ਰਹੇ ਹੋ ਕੇਂਦਰ ਸਰਕਾਰ ਦੇ ਹਵਾਲੇ ਕਿ ਅਸੀਂ ਤਾਂ ਇਦਾਂ ਹੀ ਅਸੀਂ ਜੋ ਤੁਸੀਂ ਕਹੋਗੇ ਅਸੀਂ ਤੁਹਾਡੇ ਅੱਖੇ ਜਿਸ ਨੂੰ ਮਰਜ਼ੀ ਫੜ ਕੇ ਅੰਦਰ ਦਿਆਂਗੇ ਔਰ ਵੈਸੇ ਵੀ ਪੰਜਾਬ ਦੇ ਵਿੱਚ ਬਹੁਤ ਖਤਰਨਾਕ ਝੂਠੇ ਪਰਚਿਆਂ ਦਾ ਦੌਰ ਚਲਾਇਆ ਭਗਵੰਤ ਮਾਨ ਨੇ ਔਰ ਉੱਥੇ ਕੇਜਰੀਵਾਲ ਤੇ ਭਗਵੰਤ ਮੋਦੀ ਨੂੰ ਕੋਸਦੇ ਨੇ ਕਿ ਈਡੀ ਔਰ ਸੀਬੀਆਈ ਦਾ ਦੁਰਉਪਯੋਗ ਹੋ ਰਿਹਾ ਤੇ ਉਹਦੋਂ ਤੋਂ ਬਾਅਦ ਤੁਸੀਂ ਪੰਜਾਬ ਦੇ ਵਿੱਚ ਆਪਣੇ ਆਪੋਨੈਂਟਸ ਨੇ ਜਿਹੜੇ ਚਾਹੇ ਉਹ ਕੋਈ ਸਿਆਸੀ ਵਿਰੋਧੀ ਨੇ ਚਾਹੇ ਉਹ ਕੋਈ ਐਕਟਿਵਿਸਟ ਨੇ ਚਾਹੇ ਉਹ ਝੂਠਾ ਹੈ ਚਾਹੇ ਉਹ ਭਾਨਾ ਸਿੱਧੂ ਹੈ ਚਾਹੇ ਉਹ ਲੱਖਾ ਸੁਦਾਣਾ ਹੈ ਚਾਹੇ ਕਾਂਗਰਸ ਦੇ ਦਰਜਨਾ ਲੀਡਰਾਂ ਦੇ ਉੱਤੇ ਤੁਸੀਂ ਇਦਾਂ ਦੇ ਪਰਚੇ ਦਰਜ ਕੀਤੇ ਜਿਹੜੇ ਕਿ ਸਾਫ਼ ਨਜ਼ਰ ਆਉਂਦਾ ਕਿ ਬਦਲਾਖੋਰੀ ਔਰ ਪੋਲਿਟੀਕਲ ਵੈਂਡੇਟਾ ਦੇ ਆ ਪੁਲਿਸ ਇਸ ਕਰਕੇ ਨਹੀਂ ਹੈ ਪੁਲਿਸ ਨਸ਼ੇ ਨੂੰ ਕੰਟਰੋਲ ਕਰਨ ਵਾਸਤੇ ਹੋਣੀ ਚਾਹੀਦੀ ਹੈ ਪੁਲਿਸ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਹੋਣੀ ਚਾਹੀਦੀ ਹੈ ਇੰਨੀਆਂ ਸੂਬੇ ਵਿੱਚ ਚੋਰੀਆਂ ਔਰ ਇਸ ਤਰ੍ਹਾਂ ਦੇ ਹਰਕਤਾਂ ਹੋ ਰਹੀਆਂ ਨੇ ਕਿ ਹਰ ਨਾਗਰਿਕ ਹਰ ਔਰਤ ਬੜੀ ਅਨਸੇਫ ਮਹਿਸੂਸ ਕਰਦੀ ਉੱਥੇ ਤਾਂ ਪੰਜਾਬ ਪੁਲਿਸ ਇਸਤੇਮਾਲ ਨਹੀਂ ਕੀਤੀ ਜਾ ਰਹੀ ਪਰੰਤੂ ਇਦਾਂ ਦੇ ਕਾਲੇ ਕਾਨੂੰਨ ਥੋਪ ਕੇ ਸਾਡੇ ਨੌਜਵਾਨਾਂ ਨੂੰ ਦੂਰ ਰੱਖਣਾ ਇਹ ਬਹੁਤ ਮਾਰੀਗਲ ਔਰ ਅਖੀਰ ਚ ਮੈਂ ਕਹਿਣਾ ਚਾਹਣਾ ਕਿ ਭਗਵਾਨ ਜੀ ਕੇ ਆ ਜਿਹੜਾ ਪਖੰਡ ਚਲਾਇਆ ਵਾ ਸ਼ਹੀਦ ਭਗਤ ਸਿੰਘ ਦੀ ਫੋਟੋ ਔਰ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਇਹਨੂੰ ਕਿਰਪਾ ਕਰਕੇ ਲਾ ਦਿਓ ਕਿਉਂਕਿ ਜੇ ਸ਼ਹੀਦ ਭਗਤ ਸਿੰਘ ਜਿੰਦਾ ਹੁੰਦਾ ਜਿਹੜਾ ਆਪ ਬਾਗੀ ਸੀ ਜਿਹੜਾ ਉਸ ਵਕਤ ਦੇ ਅੰਗਰੇਜ਼ ਸਾਮਰਾਜ ਦੇ ਖਿਲਾਫ ਲੜਦਾ ਸੀ ਕੀ ਉਹ ਅੱਜ ਐਨਐਸਸੀ ਦਾ ਮੁੰਡਾ ਹੀ ਹੁੰਦਾ ਕਿ ਉਸਨੇ ਪੰਜਾਬ ਦੇ ਨੌਜਵਾਨਾਂ ਤੇ ਐਨਐਸਸੀ ਲਾ ਕੇ ਤੇ ਡਿਬਰੂਗੜ੍ਹ ਅਸਾਮ ਦੇ ਜਿਲ੍ਹਿਆਂ ਵਿੱਚ ਉਹਨਾਂ ਨੂੰ ਭੇਜਣਾ ਸੀਗਾ ਇਹ ਮੇਰਾ ਸਵਾਲ ਹੈ ਤੇ ਜੇ ਬਾਬਾ ਸਾਹਿਬ ਉਮੇਦਕਰ ਜਿੰਦੇ ਹੁੰਦੇ ਜਿਹੜੇ ਕਿ ਇੱਕ ਬਹੁਤ ਡੈਮੋਕ੍ਰੇਟ ਸੀਗੇ ਜਿਨ੍ਹਾਂ ਨੇ ਸੰਵਿਧਾਨ ਘੜਿਆ ਜੇ ਉਹ ਅਗਰ ਜਿੰਦੇ ਹੁੰਦੇ ਤਾਂ ਉਹ ਟਾਡਾ ਤੇ ਯੂਆਪਾ ਤੇ ਐਨਐਸਏ ਵਰਗੇ ਕਾਲੇ ਕਾਨੂੰਨ ਲਾਉਂਦੇ ਆਪਣੇ ਲੋਕਾਂ ਦੇ ਉੱਤੇ ਪੰਜਾਬ ਦੇ ਬਸ ਇਸ ਗੱਲ ਦਾ ਮੈਨੂੰ ਜਵਾਬ ਚਾਹੀਦਾ ਵਾ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਕਿ ਇਦਾਂ ਦੀ ਸਰਕਾਰ ਤੋਂ ਬਚੋ ਇਹ ਆਪਣੇ ਨਹੀਂਗੇ ਇਹ ਕੰਪਲੀਟਲੀ ਇਹਨਾਂ ਦਾ ਦਿੱਲੀੋਂ ਸਰੈਂਡਰ ਆ ਔਰ ਜਮੀਆਂ ਨੌਕਰੀਆਂ ਜੋ ਕੁਝ ਪਿਛਲੇ ਨੌਕਰੀਆਂ ਗਈਆਂ ਸਭ ਗੈਰ ਪੰਜਾਬੀਆਂ ਨੂੰ ਦੇ ਕੇ ਇਹਨਾਂ ਨੇ ਪੰਜਾਬ ਦਾ ਬਹੁਤ ਨੁਕਸਾਨ ਕੀਤਾ ਵਾ ਔਰ ਕੇਵਲ ਚੁਟਕਲੇ ਕਕਲੀਆਂ ਤੇ ਹਾਸੂ ਹਿਣੀਆਂ ਗੱਲਾਂ ਅੱਜ ਤੁਸੀਂ ਦੇਖੋ ਮੈਂ ਨਸ਼ੇ ਤੇ ਫਿਰ ਦੁਬਾਰਾ ਆਉਣਾ ਬੜਾ ਸੀਰੀਅਸ ਇਸ਼ੂ ਆ ਔਰ ਅੱਜ 2 ਸਾਲ ਤੋਂ ਉੱਤੇ ਟਾਈਮ ਹੋ ਗਿਆ ਲੇਕਿਨ ਕਿਤੇ ਵੀ ਡਰੱਗਸ ਕੰਟਰੋਲ ਕਰਨ ਦਾ ਨਾਮ ਨਹੀਂ ਲੈ ਰਿਆ ਔਰ ਡਰੱਗਸ ਕੋਈ ਐਵੀ ਛੋਟੀ ਮੋਟੀ ਸਮੱਸਿਆ ਨਹੀਂ ਗਈ ਇਹ ਪੰਜਾਬ ਦੀ girdi hui arthik economy ਦੇ ਨਾਲ ਕਨੈਕਟਡ ਹੈ ਇਹ ਜਿਹੜੀ ਖੇਤੀ ਸਾਡੀ ਢੇਢੇ ਦੀ ਹੋ ਰਹੀ ਹੈ ਉਸਦੇ ਨਾਲ ਕਨੈਕਟਡ ਆ ਇਸ ਕਰਕੇ ਬੜੇ ਡੂੰਘਿਆ ਜੜਾ ਨੇ ਔਰ ਇਹਨੂੰ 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 ਡਰੱਗਸ ਨੂੰ ਖਤਮ ਕਰਨ ਵਾਸਤੇ ਬਹੁਤ ਸੰਜੀਦਾ ਲੰਬੇ ਸਮੇਂ ਦੀ ਅਪਰੋਚ ਚਾਹੀਦੀ ਇਕੱਲੇ ਐਨਡੀਪੀਐਸ ਦੇ ਪਰਚੇ ਦਰਜ ਕਰਕੇ ਲੋਕਾਂ ਨੂੰ ਜੇਲ੍ਹਾਂ ਚੋਂ ਛੁਟਕੇ ਮੈਂ ਸਮਝਦਾ ਕਿ ਡਰੱਗਸ ਸੰਤੋਲ ਨਹੀਂ ਹੋ ਸਕਦੇ ਪਰ ਫਿਰ ਮੈਂ ਦੁਬਾਰਾ ਅੱਜ ਕਹੂੰਗਾ ਮੇਰੀ ਮੰਗ ਆ ਕਿ ਜਿਹੜੀ ਐਨਐਸਏ ਦਾ ਵਾਅਦਾ ਕੀਤਾ ਗਿਆ ਉਹ ਖਤਮ ਕੀਤਾ ਜਾਵੇ ਐਨਐਸਏ ਤੋੜ ਕੇ ਭਾਈ ਅਮਰਿਤਪਾਲ ਸਿੰਘ ਅਤੇ ਉਹਨਾਂ ਦੇ ਜਿੰਨੇ ਸਾਥੀ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ ਤਾਂ ਕਿ ਉਹ ਪਾਰਲੀਮੈਂਟ ਵਿੱਚ ਜਾ ਕੇ ਆਪਣੀ ਸੌਂ ਚੁੱਕ ਸਕਣ ਅਗਰ ਤੁਹਾਨੂੰ ਮੇਰੀ ਗੱਲਾਂ achiyan ਠੀਕ ਲੱਗੀਆਂ ਤਾਂ ਕਿਰਪਾ ਕਰਕੇ ਵੱਧ ਤੋਂ ਵੱਧ ਇਹਨਾਂ ਨੂੰ ਆਪਣੇ ਸਰਕਲਸ ਦੇ ਵਿੱਚ ਸ਼ੇਅਰ ਕਰਨਾ ਤੁਹਾਡਾ ਸਾਰਿਆਂ ਦਾ ਜੋੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ